ਸਵਾਗਤ ਹੈ ਤੁਹਾਡਾ ਸਾਡੇ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੋ ਗਈ ਹੈ 22 ਅਕਤੂਬਰ 2025 ਤੇ ਵਿਸ਼ਵਕਰਮਾ ਦਾ ਅੱਜ ਦਿਨ, ਅੱਜ ਹੀ ਵਿਸ਼ਵਕਰਮਾ। ਹਾਂ, ਤੇ ਇੱਧਰ ਜਵਾਕ, ਓਏ, ਉਹ ਮੈਂ ਮੋਟਰਸਾਈਕਲ ਧੋਣ ਲੱਗਿਆ ਤੇ ਉਹਨੇ ਸ਼ੁਰੂ ਕਰਤਾ ਵਿੱਚ ਕੰਮ ਜ਼ੋਰੇ ਨੇ। ਰਾਤ ਵਾਲੇ ਦੀਵੇ ਜੋੜ ਕੇ ਰੱਖ ਤੇ ਪਰੀ ਨੇ। ਬਸ ਕਰ ਓਏ, ਸਵੇਰੇ ਸਵੇਰੇ ਭਿੱਜ ਗਈਆਂ ਕਿੰਨੀਆਂ। ਓਏ ਇੱਧਰ ਚੱਲ, ਇੱਧਰ ਚੱਲ, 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 ਚੱਲ। ਆ ਵੇਖ, ਫੜੀਂ, ਫੜੀਂ ਇਹਨੂੰ, ਫੜੀਂ। ਆ ਵੇਖ ਕਿਵੇਂ ਭਿੱਜ ਗਿਆ। ਹਾਂ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਤੇ ਇਹਨਾਂ ਪਟਾਕੇ ਹੁਣ ਰੱਖੇ ਆ। ਬਾਲਟੀ ਨਹੀਂ ਅਜੇ, ਮੈਂ ਹੁਣ ਧੋਣ ਲੱਗਿਆ ਮੋਟਰਸਾਈਕਲ। ਤੇ ਬਾਕੀ ਹੁਣ ਪਹਿਲਾਂ ਮੋਟਰਸਾਈਕਲ ਧੋਈਏ।
ਪਾਪਾ, ਗ੍ਰੈਨੀ ਪੜ੍ਹਦੀ ਪਈ ਏ।
ਸਾਈਡ ਤੇ ਕਰਤਾ ਵਾ, ਵਧੀਆ ਨਿਕਲਿਆ ਨਾ। ਹੁਣ ਕੱਢ ਲਈਏ ਲਸਣ ਬਾਹਰ ਨੂੰ ਤੇ ਸ਼ੁਰੂ ਕਰ ਦਈਏ ਬੀ ਬਣਾਉਣਾ। ਦੀਵਾਲੀ ਗਈ ਲੰਘ ਤੇ ਕਰ ਦਈਏ ਹੁਣ ਕੰਮ ਸ਼ੁਰੂ, ਆਪਦੇ ਕੰਮ। ਲਸਣ ਦੇਖੀਏ ਇੱਧਰ ਰਹਿ ਗਏ, ਆਹ ਰਹਿ ਗਿਆ ਇੰਨਾ ਗੱਟਾ ਬਣਾਉਣ ਵਾਲਾ। ਆਹ ਜਿਹੜਾ ਇਹ ਸਾਰਾ ਰਹਿ ਗਿਆ ਪੂਰਨ ਵਾਲਾ। ਕੱਲ੍ਹ ਤੱਕ ਪੁਰ ਜੂਗਾ। ਅੱਜ ਚੰਗੀ ਤਰ੍ਹਾਂ ਲੱਗੀ। ਅੱਜ ਉੱਧਰ ਫੁੱਫੜ ਨੇ ਵੀ ਫੋਨ ਲਾਇਆ, ਸ਼ਾਇਦ ਉੱਧਰ ਖਾਦ ਖੂਦ ਪਵਾਉਣੀ ਪਵੇ, ਉਹ ਪਵਾ ਕੇ ਤੇ ਬਾਕੀ ਆਪਦਾ ਹੀ ਕੰਮ ਆ ਜਿਹੜਾ ਕਰਨਾ। ਚਲੋ ਜੀ, ਤੇ ਆਹ ਵੇਖੋ, ਲਾਹ ਤੀਆਂ ਲੜੀਆਂ, ਉਹ ਟੰਗਤੀਆਂ, ਹੁਣ ਇੱਥੇ ਟੰਗ ਦੇਣੇ ਆ ਇੱਥੇ। 3-4 ਦਿਨ ਤਾਂ ਚੱਲਣਗੀਆਂ ਅਜੇ ਪੂਰੀਆਂ, ਉਸ ਤੋਂ ਬਾਅਦ ਪੱਕੀਆਂ ਹੀ ਲਾਹ ਦੇਣੀਆਂ। ਆ ਜਾ, ਆ ਜਾ, ਆ ਜਾ ਮਗਰ।
ਚੁੱਕ, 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 ਚੁੱਕ। ਚੱਲ ਆ ਜਾ, ਆ ਜਾ, ਵੇਖ ਕੇ ਆਈਏ ਥਾਂ। ਆ ਜਾ, ਆ ਜਾ। ਇੱਧਰ ਪਾਉਣੀ ਡਾਈ, ਇੱਧਰ ਆਹ ਖੇਤ ਨੂੰ। ਇੱਧਰ ਚਾਚੇ ਨੇ ਕਰਤੀ ਅੱਡ ਪੱਕੀ। ਲੈ, ਆ ਗਿਆ ਹੌਲੀ। ਹਾਂ ਜੀ, ਕੀ ਚਾਹੀਦਾ ਹੁਣ? ਉਹ ਗੱਡੀ ਆ, ਗੱਡੀ। ਉਹ ਗੱਡੀ ਚੱਲੀ, ਗੱਡੀ। ਉਹ ਗਈ, ਉਹ ਆ ਗਈ। ਹਾਂ, ਉਹ ਗੱਡੀ ਚੱਲੀ ਆ, ਦਿਸ ਗਈ। ਲੈ ਵੀ ਮਿੱਤਰੋ, ਆਪਾਂ ਨੇ ਟਰਾਲੀ ਕਰਤੀ ਖਾਲੀ। ਗੱਟੇ ਸੀਗੇ ਇਹਦੇ ਵਿੱਚ ਤਿੰਨ, ਤਿੰਨ ਡਾਈ ਦੇ ਤੇ ਛੇ ਦੂਜੇ ਸੀ ਤੇ ਦੋ ਪੋਟਾਸ਼ ਦੇ। 6 ਤੇ 3 9 ਤੇ 2 11 ਗੱਟੇ ਸੀ ਤੇ ਤਿੰਨ ਜਣੇ ਸੀ ਤੇ ਪਾ ਤੀ ਆ ਜੀ ਸਾਰੀ ਆਹ 3 ਕਿੱਲਿਆਂ ਦੇ ਵਿੱਚ। ਇਹਦੇ 'ਚ ਪੋਟਾਸ਼ ਜਿਹੀ ਨਾ ਲੜਦੀ ਥੋੜ੍ਹੀ ਥੋੜ੍ਹੀ, ਲਾਲ ਲਾਲ ਕਰਤੇ ਹੱਥ ਜਿਹੇ ਵੀ। ਤੇ ਚਲੋ ਚੱਲੀਏ ਹੁਣ ਆਪਦਾ ਕੰਮ ਕਰੀਏ ਲਸਣ ਵਾਲਾ। ਇਹਨਾਂ ਨੂੰ ਲਾਰਾ ਲਾਇਆ ਸੀ ਸਿਰਫ ਖਾਦ ਦਾ, ਵੀ ਖਾਦ ਪਵਾ ਦੇਣੀ, ਵੀ ਦਿਹਾੜੀ ਤਾਂ ਪੂਰੀ ਨਹੀਂ ਲਗਣੀ। ਆਪਦਾ ਕੰਮ ਜਿਹੜਾ ਕਰਨ ਵਾਲਾ ਸੀ ਉਹ ਕਰਨਾ ਸੀ, ਤਾਂ ਕਰਕੇ ਹੁਣ ਬਣਾਉਂਦੇ ਆ ਜਾ ਕੇ ਬੀਅ। ਅੱਜ ਹੁਣ ਇਹਨਾਂ ਰੋਟਾਵੇਟਰ ਮਾਰਨਾ ਤੇ ਫਿਰ ਆਪਣੀ ਵੀ ਪੈਲੀ ਉੱਧਰ ਜਾਣੀ ਬਣ। ਠੀਕ ਹੈ ਜੀ, ਚੱਲੀਏ। ਲਓ ਜੀ, ਪੂਰਾ ਸ਼ਾਮ ਦਾ ਟਾਈਮ ਹੋ ਗਿਆ, ਸੂਰਜ ਆ ਗਿਆ ਢਲਣ ਦੀ ਕਤਾਰ ਤੇ, ਤੇ ਅਸੀਂ ਭਾਂਡੇ ਫੜਾਉਣ ਚੱਲੇ ਸੀ। ਭਾਂਡੇ ਫੜਾਉਣ ਚੱਲੀਏ ਤੇ ਟਰੈਕਟਰ ਤਾਂ ਗਿਆ ਪਤਾ ਨਹੀਂ ਕਿੱਥੇ ਲੰਘ, ਤੇ ਟਰਾਲੀ ਖੜ੍ਹੀ, ਟਰਾਲੀ ਪਾਉਣ ਆਉਣਾ ਉਹਨਾਂ ਤੇ ਉੱਥੇ ਵਿੱਚ ਰੱਖ ਆਉਣੇ ਆ। ਚਾਚਾ ਵੀ ਖਾਦ ਸਿੱਟੀ ਆਉਂਦਾ। ਉਹ ਵੇ ਚਾਚਾ ਲੱਗਾ ਹੋਇਆ ਖਾਦ ਪਾਉਣ। ਤੇ ਅਸੀਂ ਜੋਰਾ ਤੇ ਮੈਂ ਚੱਲੇ ਆਂ ਹੁਣ। ਹੋ ਖੜ੍ਹੀ ਸਾਹਮਣੇ ਟਰਾਲੀ ਖਾਦ ਵਾਲੀ ਜਿਹੜੀ ਸੀ, ਉਹਦੇ ਸੈੱਟ ਰੱਖ ਦਿੰਦੇ ਆ ਸਮਾਨ। ਨਾਲੇ ਗੇੜਾ ਮਾਰ ਕੇ ਆਉਂਦੇ ਆਂ, ਆਪਣਾ ਵੀ ਥਾਂ ਪਤਾ ਨਹੀਂ ਬਣਾ ਗਿਆ ਕਿ ਨਹੀਂ, ਵੇਖੀਏ।
ਲਓ ਵੀ, رکھ تے بھانڈے ٹرالی ਦੇ ਵਿੱਚ। ہاں، ਤੇ ਚੱਲ ਚੱਲੀਏ آپاں اپنے کھੇਤ۔ نہیں بنایا اجے، اوویں ای ਪਿਆ ਥਾਂ۔ ادھروں دی گیڑا کڈھ ਕੇ ਘੁੰਮ ਕੇ ਤੇ ਚੱਲੀਏ ਫਿਰ ਵਾਪਸ ਨੂੰ। ਆਹ ਥਾਂ ਬਣਾ ਤਾ ایداں دا، ایہدے ਤੇ ਖਾਦ ਪਾਈ ਸੀ اج ਤੇ ਸਾਰਾ ਰੋਟਾਵੇਟਰ ਨਾਲ ਨਾ ਥਾਂ ਵਾਹ ਤਾ। ਤੇ ਹੁਣ ਸੁਹਾਗਾ ਤਾਂ ਪਤਾ ਨਹੀਂ ਉੱਤੇ ਮਾਰਨੇ ਨਾ, ਦੂਸਰੀਆਂ ਵੱਟਾਂ ਪਾਉਣੀਆਂ, ਬੈੱਡ ਬਣਾਉਣੇ ਸੱਚ। ਹਾਂ, ਬੈੱਡ ਬਣਾ ਕੇ ਇਹਦੇ ਉੱਤੇ ਲਸਣ ਲਾਉਣਾ। ਪੋਲਾ ਥਾਂ ਇਹਦਾ, ਮੋਟਾ ਨਿਕਲਦਾ ਫਿਰ ਲਸਣ ਵਧੀਆ ਕਾਮਯਾਬ। اپنے والے نہیں آیا، ਪਤਾ ਨਹੀਂ ਕਾਹਤੋਂ ਉਹ، ਪਤਾ ਨਹੀਂ ਕੀ ਗੱਲ, ਛੱਡ ਤਾ। ਚੱਲ ਵੀ ਮਿੱਤਰਾ, آپاں ਚੱਲੀਏ ਘਰੇ, ਪਹੁੰਚੀਏ। ਪਰਾਲੀਆਂ ਦੇ ਢੇਰ ਲੱਗੇ ਪਏ ਨਾ ਲਸਣ ਤੇ ਪਾਉਣ ਨੂੰ। ਜੋਰਾ ਵੇਂਹਦਾ ਪੱਠੇ ਕੁਤਰਦੇ ਨੂੰ। ਹਾਂ, ਦੇਖ ਲਿਆ ਪੱਠੇ? ਹਾਂ, ਵਧੀਆ ਚੱਲਦਾ। ਓਏ। ਹੋ ਗਿਆ ਬੰਦ। ਹੋ ਗਿਆ ਬੰਦ। ਚਲ। ਲਓ ਵੀ, ਹੁਣ 6 ਵੱਜ ਕੇ ਤੇ 12 ਮਿੰਟ ਤੇ ਪਬਲਿਸ਼ ਕੀਤੀ ਹੈ ਵੀਡੀਓ। 3 ਮਿੰਟ ਹੋ ਗਏ, 6:15 ਹੋ ਗਏ ਪੂਰੇ। ਤੇ ਹੁਣ ਪਬਲਿਸ਼ ਕੀਤੀ ਹੈ ਵੀਡੀਓ। ਘੱਟੋ ਘੱਟ ਵੀ ਇਹਨੂੰ ਸਵੇਰ ਦੀ ਲਾਈ ਹੋਈ ਆ ਵੀਡੀਓ। ਤੇ ਪਤਾ ਨਹੀਂ ਅੱਜ ਕੀ ਆ, 1.5 GB ਉਵੇਂ ਹੀ ਚੱਕਤਾ ਤੇ 237 ਕੁ MB ਸਾਰੀ ਹੋਈ ਸੀ ਤੇ 1.5 GB ਸਾਰਾ ਹੀ ਚੱਕਤਾ, ਇੰਨੀ ਕੁ ਵੀਡੀਓ ਅਪਲੋਡ ਹੋਈ। ਪਹਿਲਾਂ ਹੋ ਗਈ ਸੀ ਜ਼ਿਆਦਾ, ਪਤਾ ਨਹੀਂ ਕਿਵੇਂ ਬੈਕ ਵੱਜ ਗਈ, ਉਹ ਪਤਾ ਨਹੀਂ ਕੀ ਚੱਕਰ ਹੋ ਗਿਆ, ਉਹਦੇ ਕਰਕੇ ਫਿਰ ਹੁਣ ਹੋਈ ਆ ਅਪਲੋਡ ਵੀਡੀਓ ਤੇ ਹੁਣ ਕਰਤੀ ਆ ਪਬਲਿਸ਼, ਠੀਕ ਹੈ ਜੀ। ਇਹਦੇ ਚੱਕਰ ਵਿੱਚ ਆਪਣੀ ਅੱਜ ਵੀਡੀਓ ਵੀ ਰਹਿ ਗਈ, ਜ਼ਿਆਦਾਤਰ ਬਣਾਵਾਂਗੇ, ਮਾੜੀ ਮੋਟੀ ਬਣਾਈ ਆ ਤੇ ਚਲੋ ਬਾਕੀ ਥੋੜ੍ਹੀ ਬਹੁਤੀ ਹੁਣ ਬਣਾ ਦਿੰਨੇ ਆਂ। ਤੇ ਆਹ ਵੇਖ, ਇੱਥੋਂ ਤਾਰ ਤੋਂ ਲਾਹ ਕੇ, ਤਾਰ ਤੋਂ ਉੱਥੋਂ ਲਾਹ ਕੇ ਲੜੀਆਂ ਤੇ ਇੱਥੇ ਲਾ ਤੀਆਂ, ਪਰੇ ਤਾਰ ਤੇ ਸੀ। ਚਲੋ ਜੀ, ਤੇ ਆਹ ਸਾਡਾ ਜੋਰਾ ਖੇਡੀ ਜਾਂਦਾ ਕੂਕਰ ਨਾਲ। ਹੇ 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 ਹੈਂ।
ਅਭੀ ਟਾਈਮ ਹੋ ਗਿਆ 7:30 ਦਾ, 7 ਵੱਜ ਕੇ 40 ਮਿੰਟ ਹੋ ਗਏ ਨੇ। ਤੇ ਆਪਾਂ ਬਣਾਈ, ਇੱਧਰ ਫੋਨ ਵੇਖੀ ਜਾਂਦੇ ਆ, ਇੱਧਰ ਬਣੀ ਖਿਚੜੀ, ਨਾਲ ਹੈਗੀ ਲੱਸੀ। ਕਿਉਂ ਤੇ ਖਿਚੜੀ ਬਣੀ ਆ, ਖਿਚੜੀ ਆ ਨਾ? ਹਾਂ, ਖਿਚੜੀ ਆ। ਮੈਂ ਕਿਹਾ ਪਤਾ ਨਹੀਂ ਗਲਤ ਤਾਂ ਨਹੀਂ ਮੈਂ ਕਹਿ ਤਾ ਹੋਰ ਕੁਛ ਸੀ। ਤੇ ਖਿਚੜੀ ਬਣੀ ਹੈ ਬਹੁਤ ਟੇਸਟੀ, ਵਿੱਚ ਮੈਗੀ ਮਸਾਲਾ ਪਾ ਕੇ ਬਣਾਈ ਹੈ, ਠੀਕ ਹੈ। ਚੱਲ ਪਰੀ ਕਰ ਸ਼ੁਰੂ। ਕਿਵੇਂ ਹੈ ਪਰੀ, ਖਾਧੀ ਕਿ ਨਹੀਂ? ਨਹੀਂ ਖਾਧੀ? ਖਾਓ ਫਿਰ, ਚਲੋ ਖਾਓ, ਚਲੋ, ਚਲੋ, ਚਲੋ।